ਬਲੌਗ ਨਾਲ ਜੁੜੇ ਹੋਏ ਸਾਰੇ ਮਿੱਤਰਾਂ ਬੇਲੀਆਂ ਨੂੰ, ਭੈਣਾਂ ਭਰਾਵਾਂ ਨੂੰ, ਬਜ਼ੁਰਗਾਂ ਮਾਤਾਵਾਂ ਨੂੰ ਸਤਿ ਸ਼੍ਰੀ ਅਕਾਲ। ਆਪਣਾ ਅੱਜ ਦਾ ਸਫ਼ਰ ਤਖਤ ਸ੍ਰੀ ਅਕਾਲ ਤਖਤ ਸਾਹਿਬ ਅੰਮ੍ਰਿਤਸਰ ਸਾਹਿਬ ਵਿਖੇ ਹੋਵੇਗਾ। ਤਕਰੀਬਨ ਸੌ ਕੁ ਕਿਲੋਮੀਟਰ ਦਾ ਸਫ਼ਰ ਹੋਊਗਾ ਆਪਣਾ। ਆਪਾਂ ਪਹਿਲਾਂ ਆਪਣੇ ਪਿੰਡ ਵਾਲੇ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਸਫ਼ਰ ਸ਼ੁਰੂ ਕਰਾਂਗੇ ਆਪਣਾ। ਜੁੜੇ ਰਹੋ ਆਪਣੇ ਸਫ਼ਰ ਦੇ ਨਾਲ।
ਹੁਕਮ ਸਹੀ ਆਪੇ ਖਾਲਸਾ ਪਿਆਰ ਸੱਚਾ ਨਿਸ਼ਾਨ ਈਹਨ ਅਬ ਸੁਖ ਤੇਰੀ ਭਾਈ ਪਾਪ ਕਰਨ ਚੁਕ ਸੈਯਦ ਪੁਨੀਤ।
ਅੰਮ੍ਰਿਤ ਵੇਲਾ। ਆਪਾਂ ਹੁਣ ਖਿੱਚਦੇ ਹਾਂ ਤਿਆਰੀਆਂ।
ਬਾਜ ਲਹਿ ਜਾਸੀ।
ਸਮਾਂ ਸਵੇਰ ਤੇ ਸਾਢੇ ਪੰਜ ਹੋ ਗਿਆ। ਸਾਰੇ ਪੰਜਾਬ 'ਚ ਭਾਰੀ ਮੀਂਹ ਤੇ ਗੜੇਮਾਰੀ ਹੋਈ ਆ, ਇਸ ਕਰਕੇ ਹਵਾ ਜਿਵੇਂ ਕੱਕਰ ਪਿਆ ਹੁੰਦਾ, ਠੰਡੀ ਸੀਤ ਲਹਿਰ ਵਗਦੀ ਪਈ ਆ। ਜਦੋਂ ਦੇ ਤੁਰੇ ਆ ਆਪਾਂ ਪੰਦਰਾਂ ਕੁ ਕਿਲੋਮੀਟਰ ਸਫ਼ਰ ਕੱਢ ਲਿਆ ਆਪਾਂ ਨੇ। ਪਾਣੀ ਪੀਂਦੇ ਆ ਘੁੱਟ ਘੁੱਟ। ਸਵੇਰੇ ਸਵੇਰੇ ਸੜਕਾਂ ਤੇ ਸੁੰਨਸਾਨ ਹੁੰਦੀ ਆ। ਰੇਲ ਗੱਡੀ ਦੀ ਹੂਕ ਤੇ ਹਾਰਨ ਮਿੱਠੇ ਸੰਗੀਤ ਵਰਗਾ ਲੱਗਦਾ ਇਸ ਵੇਲੇ। ਝਾਮ ਕੇ ਸੌ ਕਿਲੋਮੀਟਰ ਆਪਣਾ ਪੈਂਡਾ ਬਣਦਾ ਸੀ, ਆਪਾਂ ਨੇ ਤੀਹ ਕਿਲੋਮੀਟਰ ਕੱਢ ਲਿਆ। ਤਕਰੀਬਨ ਉਣੱਤਰ ਕਿਲੋਮੀਟਰ ਆਪਣਾ ਸਫ਼ਰ ਰਹਿ ਗਿਆ। ਚਾਹ ਪੀਂਦੇ ਆ ਇੱਕ ਵਾਰੀ। ਲੋਕੇਸ਼ਨ ਬਹੁਤ ਵਧੀਆ ਆ ਰਹੀ ਆ, ਸਫੈਦਿਆਂ ਦੇ ਵਿੱਚ ਨਿਸ਼ਾਨ ਸਾਹਿਬ ਤੇ ਪਿਛਲੇ ਬੰਨੇ ਸੂਰਜ ਦੀ ਲਾਲੀ। ਸਵੇਰੇ ਸਵੇਰੇ ਪੰਜਾਬੀ ਢਾਬੇ ਖੁੱਲ੍ਹੇ ਹੁੰਦੇ ਆ। ਜਿੰਨੇ ਵੀ ਡਰਾਈਵਰ ਵੀਰ ਹੁੰਦੇ ਨੇ ਢਾਬਿਆਂ ਤੇ ਰੁਕਦੇ ਨੇ, ਘੁੱਟ ਘੁੱਟ ਚਾਹ ਪੀਂਦੇ ਨੇ ਤੇ ਆਪਣੇ ਸਫ਼ਰਾਂ ਨੂੰ ਤੁਰਦੇ ਬਣਦੇ ਨੇ। ਜਿਹੜੇ ਬੰਦੇ ਨੂੰ ਢਾਬਿਆਂ ਦੀ ਚਾਹ ਤੇ ਢਾਬਿਆਂ ਦੀ ਤੁੜਕੀ ਹੋਈ ਦਾਲ ਦਾ ਸਵਾਦ ਆ ਗਿਆ ਨਾ, ਉਹ ਬੰਦੇ ਨੂੰ ਚਾਹੇ ਤਾਜ ਹੋਟਲ ਦੀ ਜਿਹੜੀ ਮਰਜ਼ੀ ਚੀਜ਼ ਖਵਾ ਦਿਓ, ਪਰ ਉਹਨੂੰ ਜੋ ਸਵਾਦ ਢਾਬੇ ਦੀ ਚਾਹ ਪੀ ਕੇ ਆਊਗਾ ਤੇ ਰੋਟੀ ਖਾ ਕੇ ਆਊਗਾ, ਉਹ ਸਵਾਦ ਉਹਨੂੰ ਹੋਰ ਕਿਤਿਓਂ ਨਹੀਂ ਲੱਭਣਾ। ਸਾਧੂ ਚੱਲਦੇ ਭਲੇ ਤੇ ਨਗਰੀ ਵਸਦੀ ਭਲੀ।
ਫੇਸਬੁੱਕ ਤੇ ਨਾ ਬਾਈ ਦਾ ਇੱਕ ਦਾ ਫੋਨ ਆਇਆ, ਬਾਈ ਆਂਦਾ ਵੀ ਹਰੀਕੇ ਪੱਤਨ ਲੰਘ ਕੇ ਆਪਣਾ ਪੰਪ ਆ ਤੇ ਮੈਨੂੰ ਮਿਲ ਕੇ ਜਾਣਾ ਤੁਸੀਂ। ਮਿਲਦੇ ਆ ਬਾਈ ਨੂੰ ਆਪਾਂ ਜਾਂਦੇ ਹੋਏ ਸਫ਼ਰ 'ਚ। ਹਰੀਕੇ ਪੱਤਨ ਪਹੁੰਚ ਚੁੱਕੇ ਆ ਆਪਾਂ। ਜਦੋਂ ਤੁਸੀਂ ਹਰੀਕੇ ਪੱਤਨ ਪਹੁੰਚੋਗੇ, ਮਹਿਸੂਸ ਕਰਕੇ ਦੇਖਿਓ, ਇਹ ਜਿਹੜਾ ਪੁਲ ਆ, ਮੇਰਾ ਇੱਕ ਦੋਸਤਾਂ ਦਾ ਹੁੰਦਾ ਕਿ ਇਹ ਪੰਜਾਬ ਦੇ ਕਾਲਜੇ ਦੇ ਉੱਤੇ ਰੱਖੀ ਹੋਈ ਛੁਰੀ ਆ। ਸਾਡਾ ਪਾਣੀ ਸਾਡੇ ਕੋਲੋਂ ਖੋਹ ਕੇ ਦਿੱਲੀ, ਰਾਜਸਥਾਨ ਨੂੰ ਦੇ ਦਿੰਦੀ ਆ। ਰਾਜਸਥਾਨ ਸਾਡਾ ਵੱਡਾ ਭਰਾ, ਸਾਡੇ ਤੋਂ ਪਾਣੀ ਮੰਗੇ, ਅਸੀਂ ਦੇਵਾਂਗੇ, ਪਰ ਸਾਡਾ ਦੁਸ਼ਮਣ ਸਾਡੇ ਕੋਲੋਂ ਪਾਣੀ ਖੋਹ ਕੇ ਸਾਡੇ ਵੱਡੇ ਭਰਾ ਨੂੰ ਦੇਵੇ ਤਾਂ ਫਿਰ ਉਹ ਵੱਡਾ ਭਰਾ ਭਰਾ ਨਹੀਂ, ਸ਼ਰੀਕ ਬਣ ਜਾਂਦਾ। ਨਾਲੇ ਓਪੇਰੀਅਨ ਲਾਓ ਕਹਿੰਦਾ ਕਿ ਜਿਹੜਾ ਪਾਣੀ ਆ ਇਹ ਉਸ ਧਰਤੀ ਦਾ ਹੁੰਦਾ ਜਿਸ ਧਰਤੀ ਦੇ ਉੱਤੇ ਜਾ ਕੇ ਇਹ ਡੁੱਲਦਾ। ਹਿਮਾਲਿਆ ਪਰਬਤ ਤੋਂ ਪਾਣੀ ਪੰਜਾਬ ਦੀ ਧਰਤੀ ਤੇ ਆਉਂਦਾ ਤੇ ਪਾਣੀ ਦੇ ਉੱਤੇ ਪੰਜਾਬ ਦਾ ਹੱਕ ਆ। ਤੇ ਤੁਸੀਂ ਦੇਖ ਸਕਦੇ ਹੋ ਪਰ ਮਿੰਟ ਦੇ ਹਿਸਾਬ ਦੇ ਨਾਲ ਤੇਰਾਂ ਹਜ਼ਾਰ ਕਿਊਸਿਕ ਪਾਣੀ ਰਾਜਸਥਾਨ ਸਾਡੇ ਕੋਲੋਂ ਲੈ ਜਾਂਦਾ ਤੇ ਬਦਲੇ 'ਚ ਸਾਨੂੰ ਕੀ ਮਿਲਦਾ? ਕੁਝ ਵੀ ਨਹੀਂ। ਰਾਜਸਥਾਨ ਦੇ ਕੋਲੇ ਮਾਰਬਲ ਹੈਗਾ, ਸਾਨੂੰ ਦੇ ਸਕਦਾ ਫਰੀ, ਪਰ ਨਹੀਂ। ਬਾਬਿਆਂ ਨੇ ਫੁੱਲ ਬੂਟੇ ਲਾ ਕੇ ਵਧੀਆ ਗੱਲਬਾਤ ਬਣਾਈ ਹੋਈ ਆ। ਬਾਬੇ ਕੁਦਰਤ ਪ੍ਰੇਮੀ ਨੇ। ਹਰਿਆਲੀ ਦੇਖ ਸਕਦੇ ਹੋ ਤੁਸੀਂ ਆਸੇ-ਪਾਸੇ। ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆਪਾਂ ਅਗਲੇ ਸਫ਼ਰ ਨੂੰ ਵੱਧਦੇ ਹਾਂ। ਛੋਟਾ ਜਿਹਾ ਚਿੜੀਆ ਘਰ, ਰੰਗ ਬਰੰਗੀਆਂ ਚਿੜੀਆਂ। ਦੁਆਬਾ, ਮਾਝਾ ਤੇ ਮਾਲਵਾ, ਦੋ ਦਰਿਆਵਾਂ ਦੇ ਵਿਚਕਾਰ ਦੀ ਧਰਤੀ ਨੂੰ ਦੁਆਬਾ ਕਿਹਾ ਜਾਂਦਾ ਤੇ ਦੋ ਦਰਿਆਵਾਂ ਦੇ ਪੱਛਮ ਵਾਲੇ ਬੰਨੇ ਨੂੰ ਮਾਝਾ ਤੇ ਚੜ੍ਹਦੇ ਬੰਨੇ ਨੂੰ ਮਾਲਵਾ ਕਿਹਾ ਜਾਂਦਾ। ਬਾਬੇ ਅੰਦਰ ਨਹੀਂ ਜਾਣ ਦਿੰਦੇ, ਪਰ ਕਲਾਕਾਰੀ ਦੇਖੋ ਤੁਸੀਂ, ਪੰਜਾਬ ਦੀਆਂ ਸੁਆਣੀਆਂ ਹੱਥੀਂ ਆਟਾ ਪੀਸਦੀ ਹੋਈ, ਕੱਪੜੇ ਧੋਂਦੀ।
ਤੇ ਘੜਾ ਲੈ ਕੇ ਬੈਠੀ, ਤੇ ਉਧਰਲੇ ਬੰਨੇ ਪੰਜਾਬ ਦਾ ਕਿਸਾਨ ਹਲ ਵਾਹੁੰਦਾ ਤੇ ਪਿੰਡ ਦਾ ਦੇਸੀ ਕਲਚਰ, ਦੇਸੀ ਕੁੱਤਾ, ਤੇ ਪਿਛਲੇ ਬੰਨੇ ਖੂਹ ਤੋਂ ਪਾਣੀ ਲੈ ਕੇ ਆਉਂਦੀ ਨਵੀਂ ਵਿਆਹੀ ਮੁਟਿਆਰ। ਇਹ ਦੋ ਨੈਣਾ ਮਤ ਛੁਹੇ ਔਰ ਦੇਖਨੇ ਕੀ ਆਸ। ਬਾਬਿਆਂ ਨੇ ਮਰੂਤੀ ਅੱਠ ਸੌ ਵਢਾ ਕੇ ਪੂਰੀ ਗੱਲਬਾਤ ਬਣਾਈ ਹੋਈ ਆ, ਸੋਹਣੀ ਲੱਗਦੀ ਆ ਚੀਜ਼। ਨੰਬਰ ਦੇਖੋ ਵੀ ਆਈ ਪੀ ਤੇਰਾਂ। ਹਰੀਕੇ ਪੱਤਨ ਜਿੰਨੇ ਵੀ ਬਾਹਰ ਦੇ ਪੰਛੀ ਨੇ ਜਾਂ ਪੰਜਾਬ ਦੇ ਪੰਛੀ ਨੇ, ਤੁਹਾਨੂੰ ਦੇਖਣ ਨੂੰ ਮਿਲ ਜਾਣਗੇ ਝੁੰਡਾਂ ਦੇ ਵਿੱਚ ਝੁੰਡ ਉੱਡਦੇ ਹੋਏ। ਦਰਿਆਵਾਂ ਨੇ ਪੰਜਾਬ ਨੂੰ ਇਕੱਲੇ ਪਾਣੀ ਨਹੀਂ ਦਿੱਤੇ, ਪੰਜਾਬ ਨੂੰ ਰੁਜ਼ਗਾਰ ਵੀ ਦਿੱਤਾ। ਤੁਸੀਂ ਦੇਖ ਸਕਦੇ ਹੋ ਉਹ ਬਲਦਾਂ ਵਾਲੀਆਂ ਰੇਹੜੀਆਂ ਦਰਿਆ ਦੇ ਵਿੱਚ, ਰੇਤਾ ਲਿਜਾ ਲਿਜਾ ਕੇ ਬਾਜ਼ਾਰਾਂ ਦੇ ਵਿੱਚ ਵੇਚ ਕੇ ਲੋਕ ਆਪਣਾ ਘਰ ਦਾ ਗੁਜ਼ਾਰਾ ਕਰਦੇ ਨੇ। ਤੁਸੀਂ ਆਹ ਦੇਖ ਸਕਦੇ ਹੋ ਬਾਬਾ ਜੀ ਦਰਿਆ ਦੇ ਵਿੱਚੋਂ ਲੈ ਕੇ। ਸਤਿ ਸ਼੍ਰੀ ਅਕਾਲ ਬਾਬਾ ਜੀ, ਦਰਿਆ ਚੋਂ ਭਰ ਕੇ ਲਿਆਂਦੀ? ਇਹ ਖਿੱਚ ਲੈਂਦਾ ਵਿੱਚੋਂ? ਆ ਪੰਪ ਵਾਲੇ ਬਾਈ ਹੁਣਾਂ ਦਾ ਫੋਨ ਆਇਆ ਸੀ, ਬਾਈ ਕਹਿੰਦੇ ਮਿਲ ਕੇ ਜਾਇਓ। ਅੱਜ ਦਾ ਦਾਣਾ ਪਾਣੀ ਇਹਨਾਂ ਬਾਈਆਂ ਹੁਣਾਂ ਕੋਲੇ ਸੀਗਾ। ਕੀ ਨਾਮ ਵੀਰੇ?
ਭਾਜੀ ਗੁਰਦਿੱਤ ਸਿੰਘ ਹੈ ਜੀ।
ਬਾਈ ਆਪ ਕਿੱਥੇ ਗਏ ਆ?
ਆ ਭਾਜੀ ਹੁਣੀ ਅੰਮ੍ਰਿਤਸਰ ਆ।
ਠੀਕ ਆ। ਬਾਈ ਬਾਈ ਸਰਬਜੀਤ ਦਾ ਫੋਨ ਆਇਆ ਸੀ ਵੀ ਪੰਪ ਤੋਂ ਹੋ ਕੇ ਜਾਣਾ ਆ। ਬਾਈ ਬਾਈ ਹੁਣਾਂ ਨੇ ਖਾਣੇ ਦਾਣੇ ਦਾ ਪ੍ਰਬੰਧ ਕੀਤਾ। ਮਾਲਵੇ ਦੀ ਹੱਦ ਲੰਘ ਕੇ ਜਦੋਂ ਮਾਝੇ ਦੀ ਹੱਦ ਤੇ ਆਪਾਂ ਪੈਰ ਰੱਖਾਂਗੇ ਨਾ, ਮੁੰਡਿਆਂ ਦੇ ਸਿਰਾਂ ਤੇ ਗੋਲ ਪਰਨੇ ਤੇ ਮਾਵਾਂ ਦੇ ਚਿਹਰਿਆਂ ਤੇ ਗੁਆਚੇ ਲਾਲ ਲਾਲਾਂ ਦਾ ਝੋਰਾ ਤੇ ਖੇਤਾਂ ਨੂੰ ਪਾਣੀ ਲਾਉਣ ਗਏ ਮੁੰਡਿਆਂ ਦੀ ਹਾਲੇ ਤੱਕ ਉਡੀਕ ਉਹਨਾਂ ਦੇ ਚਿਹਰੇ ਤੇ ਦਿਖਦੀ ਆ। ਮਾਝੇ ਦੇ ਹਰੇਕ ਬੰਦੇ ਦੇ ਚਿਹਰੇ ਦੇ ਓਰੇ ਤੇ ਸਟੇਟ ਟੈਰੋਰਿਜ਼ਮ ਦਾ ਸੰਤਾਪ ਦਿਖਦਾ ਪਿਆ। ਆਹ ਨਜ਼ਾਰਾ ਆਪਦੀ ਜ਼ਿੰਦਗੀ 'ਚ ਪਹਿਲੀ ਵਾਰੀ ਦੇਖਿਆ, ਹੁਣ ਤੋਂ ਪਹਿਲਾਂ ਤੱਕ ਫਿਲਮਾਂ 'ਚ ਵੇਂਹਦੇ ਸੀ। ਕਿਵੇਂ ਦਾ ਫੀਲ ਹੁੰਦਾ ਜਦੋਂ ਰੋਡ ਦੇ ਉੱਤੇ ਕਿਸੇ ਨੂੰ ਮੁਸੀਬਤ ਪੈਂਦੀ ਹੈ, ਤੁਸੀਂ ਜਾ ਕੇ ਹੈਲਪ ਕਰਦੇ ਹੋ?
ਬਹੁਤ ਵਧੀਆ ਮਹਿਸੂਸ ਹੁੰਦਾ ਜੀ।
ਠੀਕ ਹੈ।
ਆਪਾਂ
ਕਿੰਨ ਕਿੰਨੇ ਤੋਂ ਕਿੰਨੇ ਰੋਡ ਦੇ ਵਿੱਚ ਤੁਹਾਡੀ ਡਿਊਟੀ ਹੁੰਦੀ ਹੈ?
ਸਾਡਾ ਹੈਗਾ ਜੀ ਟੋਲ ਪਲਾਜ਼ੇ ਤੋਂ ਲੈ ਕੇ ਹਰੀਕੇ ਤੱਕ ਰੂਟ ਹੈ।
ਜੀ।
ਕੋਈ ਤਰ੍ਹਾਂ ਤਰ੍ਹਾਂ ਦੀ ਕਿਸੇ ਨੂੰ ਹੈਲਪ ਦੀ ਲੋੜ ਪੈਂਦੀ, ਰਾਤ ਬਰਾਤੇ ਕਿਸੇ ਵੀ ਟਾਈਮ ਚੌਵੀ ਘੰਟੇ ਹਾਜ਼ਰ ਹਾਂ।
ਜੀ, ਠੀਕ ਹੈ।
ਠੀਕ ਹੈ ਜੀ।
ਇਹ ਇਹ ਤੁਹਾਨੂੰ ਇਹਨਾਂ ਨੇ ਫੋਨ ਲਾਇਆ ਸੀ ਕਿ ਤੁਸੀਂ ਆਪ ਪਹੁੰਚੇ ਹੋ?
ਇਹ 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 ਤਾਂ ਸਾਨੂੰ ਗਸ਼ਤ ਦੌਰਾਨ ਪਤਾ ਲੱਗਾ ਟਰੱਕ ਦਾ ਟਾਇਰ ਫਟਿਆ ਸੀ ਅਗਲਾ ਤੇ ਮਗਰਲਾ ਟਾਇਰ ਫਟਿਆ, ਉਹਦੀ ਹੈਲਪ ਵਾਸਤੇ ਗੱਡੀ ਲਾ ਕੇ ਸਾਈਡ ਤੇ ਪੂਰੀ ਲਾ ਕੇ ਕਲੀਅਰ ਕਰਾ ਰਹੇ।
ਹਾਂਜੀ ਜੀ, ਠੀਕ ਹੈ ਜੀ।
ਤੇ ਸ਼ੁਭ ਨੇਮ ਆਪਣਾ?
ਯੂ ਐਸ ਏ ਰਜੇਸ਼ ਸਿੰਘ ਹੈ ਜੀ।
ਠੀਕ ਹੈ ਜੀ। ਤੇ ਇਹ ਇਹ ਜਿਹੜੀ ਗੱਡੀ ਆ, ਕਿੰਨੀ ਕਿੰਨੀ ਪਾਵਰ ਦੀ ਗੱਡੀ ਆ?
ਸਤਿ ਸ਼੍ਰੀ ਅਕਾਲ ਸਰ।
ਸ਼ੁਭ ਨੇਮ?
ਹਾਂਜੀ।
ਸ਼ੁਭ ਨੇਮ?
ਅਮਨਪ੍ਰੀਤ ਕੌਰ ਸਰ।
ਜੀ। ਚਲੋ ਠੀਕ ਆ ਬਾਈ ਜੀ, ਧੰਨਵਾਦ ਬਹੁਤ ਬਹੁਤ, ਇਵੇਂ ਲੋਕਾਂ ਦੀ ਸੇਵਾ ਕਰਦੇ ਰਹੋ।
ਠੀਕ ਹੈ ਭਾਈ, ਠੀਕ।
ਮਾਝੇ ਦੇ ਜਿੰਨੇ ਸਕੂਲ ਤੇ ਕਾਲਜ ਨੇ, ਸਾਰਿਆਂ ਦਾ ਆਰਕੀਟੈਕਚਰ ਬਹੁਤ ਸੋਹਣਾ ਹੁੰਦਾ। ਕਿਤੇ ਨਾ ਕਿਤੇ ਖਾਲਸਾ ਕਾਲਜ ਅੰਮ੍ਰਿਤਸਰ ਦਾ ਪ੍ਰਭਾਵ ਹੈਗਾ ਮਾਝੇ ਦੇ ਸਕੂਲਾਂ ਕਾਲਜਾਂ ਦੇ ਉੱਤੇ। ਵਾਹਿਗੁਰੂ। ਓਹੋ। ਜੱਸਾ ਸਿੰਘ ਰਾਮਗੜ੍ਹੀਆ ਨੇ ਔਰੰਗਜ਼ੇਬ ਦਾ ਤਖਤ ਲਾਲ ਕਿਲ੍ਹੇ ਦੇ ਵਿੱਚ ਸੀ ਜੋ, ਜਿਸ 'ਤੇ ਬੈਠ ਕੇ ਔਰੰਗਜ਼ੇਬ ਫੈਸਲੇ ਸੁਣਾਇਆ ਕਰਦਾ ਸੀ ਜਦੋਂ ਦਿੱਲੀ ਜਿੱਤੀ ਸੀ, ਤਾਂ ਇਹ ਇਤਿਹਾਸਿਕ ਤਖਤ ਉੱਥੋਂ ਲੈ ਕੇ ਆਂਦਾ ਸੀ। ਆਹ ਜਿਹੜੇ ਬੁਰਜੀਆਂ ਤੁਸੀਂ ਦੇਖ ਰਹੇ ਹੋ, ਇਹ ਤਕਰੀਬਨ ਅਠੱਤੀ ਤੋਂ ਚਾਲੀ ਦੇ ਕਰੀਬ ਸੀ, ਜਿਹੜੀਆਂ ਹਾਥੀਆਂ ਨਾਲ, ਘੋੜਿਆਂ ਦੇ ਨਾਲ ਖਿੱਚ ਖਿੱਚ ਕੇ ਦਿੱਲੀ ਤੋਂ ਲੈ ਕੇ ਆਂਦੀਆਂ ਸੀ। ਇਤਿਹਾਸਿਕ ਖੂਹ ਆ ਇੱਥੇ, ਹੁਣ ਮੁਰੰਮਤ ਚੱਲਦੀ ਪਈ ਆ, ਇਸ ਕਰਕੇ ਆਪਾਂ ਉਹ ਦੇਖ ਨਹੀਂ ਸਕਦੇ, ਢਕਿਆ ਹੋਇਆ ਵਾ ਇੱਥੇ। ਤੇ ਜਦੋਂ ਵੀ ਆਵੋ ਤੁਸੀਂ ਦਰਸ਼ਨ ਕਰਕੇ ਜਾਇਓ ਇਸ ਇਤਿਹਾਸਿਕ ਇਮਾਰਤ। ਜੂਨ ਉੱਨੀ ਸੌ ਚੁਰਾਸੀ ਨੂੰ ਜਦੋਂ ਅਕਾਲ ਤਖਤ ਸਾਹਿਬ 'ਤੇ ਹਮਲਾ ਹੁੰਦਾ ਤਾਂ ਟੈਂਕਾਂ ਦੇ ਕੁਝ ਗੋਲੇ ਇਸ ਨਿੱਕੇ ਗੁੰਮਟ ਦੇ ਉੱਤੇ ਵੀ ਵੱਜਦੇ ਆ, ਤਾਂ ਤੁਸੀਂ ਉਹ ਗੋਲੀਆਂ ਦੇ ਨਿਸ਼ਾਨ ਅੱਜ ਵੀ ਦੇਖ ਸਕਦੇ ਹੋ। ਇਹ ਇਮਾਰਤ ਉਦੋਂ ਦੀ ਬਚੀ ਰਹਿ ਗਈ। ਆ ਜਿਵੇਂ ਜਿਵੇਂ ਗੋਲੇ ਤੇ ਗੋਲੀਆਂ ਦੇ ਨਿਸ਼ਾਨ ਵੱਜੇ ਸੀ, ਤੇ ਤੁਸੀਂ ਦੇਖ ਸਕਦੇ ਹੋ ਕਿ ਉਸੇ ਤਰ੍ਹਾਂ ਹਾਲੇ ਨਿਸ਼ਾਨੀਆਂ ਮੌਜੂਦ ਨੇ। ਉਹ ਉੱਪਰਲੇ ਸਿਰੇ ਤੇ ਕਿਸੇ ਨੇ ਇਹਨੂੰ ਰਿਪੇਅਰ ਨਹੀਂ ਕੀਤਾ ਹੋਇਆ। ਸ਼ਾਇਦ ਆਂਹਦੇ ਹੁੰਦੇ ਨੇ ਜਿਹੜੇ ਵੱਡੇ ਜ਼ਖਮ ਹੋਣ ਉਹਨਾਂ ਦੇ ਲੀਂਡ ਦੀ ਨਿਸ਼ਾਨੀ ਰਹਿ ਜਾਂਦੀ ਹੁੰਦੀ ਆ, ਸ਼ਾਇਦ ਇਹ ਉਹੀ ਜ਼ਖਮ ਦੀ ਇੱਕ ਨਿਸ਼ਾਨੀ ਸਾਡੇ ਕੋਲੇ ਆਖਰੀ ਬਚੀ ਆ। ਆਹ ਦਰਖਤ ਦੇਖਦੇ ਹੋ ਤੁਸੀਂ, ਇਹ ਜੂਨ ਉੱਨੀ ਸੌ ਚੁਰਾਸੀ ਦੇ ਅਟੈਕ ਨਾਲ ਬਿਲਕੁਲ ਝੰਬਿਆ ਗਿਆ ਸੀ, ਇੱਕ ਵਾਰ ਦੁਬਾਰ ਤੋਂ ਹਰਾ ਹੋ ਗਿਆ ਸੀ। ਹੁਣ ਸ਼ਾਇਦ ਪੱਤਝੜ ਦੀ ਰੁੱਤ ਹੋਣ ਕਰਕੇ ਇਹਦੇ ਪੱਤੇ ਸੁੱਕੇ ਹੋਏ ਆ। ਜੂਨ ਉੱਨੀ ਸੌ ਚੁਰਾਸੀ ਦੇ ਸਾਕੇ ਦੀ ਝੰਬੀ ਹੋਈ ਇਮਾਰਤ ਦੇਖ ਸਕਦੇ ਹੋ।
ਦਰਬਾਰ ਸਾਹਿਬ ਮੱਥਾ ਟੇਕ ਕੇ ਅੰਮ੍ਰਿਤਸਰ ਸ਼ਹਿਰ ਦੇ ਦੋ ਚਾਰ ਗੇੜੇ ਕੱਢ ਕੇ ਬਾਈ ਨਵਤੇਗ ਦੇ ਪਿੰਡ ਚੱਲੇ ਆ। ਕੈਕਟਸ ਦੇ ਬਾਦਸ਼ਾਹ ਬਾਈ ਨਵਤੇਗ ਦੇ ਪਿੰਡ ਚੱਲੇ ਆ। ਅੱਜ ਰਾਤ ਬਾਈ ਕੋਲੇ ਠਹਿਰਾਂਗੇ, ਨਾਲੇ ਤੁਹਾਨੂੰ ਦੁਨੀਆ ਭਰ ਦੇ ਕੈਕਟਸ ਦੇ ਫੁੱਲ ਦਿਖਾਵਾਂਗੇ ਆਪਾਂ, ਜਿਹਨੂੰ ਆਪਾਂ ਪੰਜਾਬੀ ਦੇ ਵਿੱਚ ਥੋੜਾਂ ਦੇ ਫੁੱਲ ਕਹਿ ਸਕਦੇ ਹਾਂ।